ਨਾਮ ਸਨੀ ਕੁਮਾਰ ਜੀ ਐਂਡ ਮੇਰਾ ਸਰ ਸ਼ਾਪ ਦਾ ਕੰਮ ਹੈ। ਸ਼ਾਪ ਦਾ ਕੰਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤਕਰੀਬਨ ਸਿਟਿੰਗ ਦਾ ਕੰਮ ਹੁੰਦਾ ਆ ਤੇ ਬਾਰਾਂ ਤੋਂ ਸੋਲਾਂ ਘੰਟੇ ਵੀ ਕਿਸੇ ਵੇਲੇ ਸਿਟਿੰਗ ਕਰਨੀ ਪੈ ਜਾਂਦੀ ਹੈ। ਸੋ ਅੱਜ ਤੋਂ ਛੇ ਸਾਲ ਪਹਿਲਾਂ ਮੈਂ ਕੰਮ ਕਰ ਰਿਹਾ ਸੀ, ਜ਼ਿਆਦਾ ਸਿਟਿੰਗ ਹੋਣ ਕਰਕੇ ਮੇਰੀ ਲੋਅਰ ਬੈਕ ਦੇ ਵਿੱਚ ਪੇਨ ਰਹਿਣ ਲੱਗ ਪਈ। ਕਦੇ ਸੂਜਨ, ਸਵੈਲਿੰਗ, ਕਦੇ ਜਾ ਕੇ ਮਾਲਿਸ਼ ਵਾਲੇ ਦੇ ਕੋਲ ਮਾਲਿਸ਼ ਕਰਵਾਉਣੀ, ਕਦੇ ਡਾਕਟਰਾਂ ਦੇ ਕੋਲ, ਕਦੇ ਮੈਡੀਕਲ ਵਾਲੇ ਕੋਲ ਜਾ ਕੇ ਪੇਨ ਕਿਲਰ ਲੈਣੀ ਸੀ, ਜਿਹਦੇ ਨਾਲ ਪ੍ਰੋਪਰ ਮੈਨੂੰ ਫਰਕ ਨਹੀਂ ਪਿਆ। ਸੋ ਮੈਂ ਟਾਈਮ ਕੱਢ ਕੇ ਮੈਂ ਅੱਧਾ ਕੁ ਘੰਟਾ, ਘੰਟਾ ਕੁ ਫੇਸਬੁੱਕ ਯੂਜ਼ ਕਰਦਾ। ਸੋ ਮੈਂ ਉਹਦੇ ਵਿੱਚ ਇੱਕ ਵੀਡੀਓ ਦੇਖੀ ਡਾਕਟਰ ਸ਼ਾਰਦਾ ਜੀ ਦੀ, ਤੇ ਜਿਹੜੇ ਕੋਈ ਪੇਸ਼ੈਂਟ ਨੇ ਉਹਨਾਂ ਕੋਲੋਂ ਟ੍ਰੀਟਮੈਂਟ ਲਿਆ ਸੀ, ਉਹਨਾਂ ਦੀ ਮੈਂ ਵੀਡੀਓ ਦੇਖੀ। ਦੂਸਰੇ ਦਿਨ ਮੈਂ ਉਹਨਾਂ ਕੋਲ ਅਪਾਇੰਟਮੈਂਟ ਲੈ ਕੇ ਚਲਾ ਗਿਆ ਜੀ। ਉਹਨਾਂ ਨੇ ਮੇਰੇ ਟੈਸਟ ਕੀਤੇ ਤਾਂ ਟੈਸਟ ਦੇ ਵਿੱਚ ਕੋਈ ਰਿਪੋਰਟ 'ਚ H L B twenty seven positive ਆਇਆ। ਡਾਕਟਰ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਕਿ ਇਹ ਤੁਹਾਡੀ ਮੈਡੀਸਿਨ ਨੀਅਰ ਅਬਾਊਟ ਇੱਕ ਸਾਲ ਤੱਕ ਚੱਲੇਗੀ, ਕਿਉਂਕਿ ਤੁਹਾਡੀ ਬਿਮਾਰੀ ਨੂੰ ਕਾਫੀ ਲੰਬਾ ਸਮਾਂ ਹੋ ਚੁੱਕਿਆ ਹੈ। ਇੱਕ ਮਹੀਨੇ ਦੀ ਮੈਡੀਸਿਨ ਦੇ ਨਾਲ ਦੋਸਤੋ ਮੈਨੂੰ ਚਾਲੀ ਤੋਂ ਪੰਜਾਹ ਪਰਸੈਂਟ ਰਿਲੀਫ ਮਿਲੀ ਬਾਡੀ ਦੇ ਅਕੋਰਡਿੰਗ। ਸੋ ਦੋਸਤੋ, is okay, ਕੋਈ ਗੱਲ ਨਹੀਂ, ਕੋਈ ਦਵਾਈ ਜ਼ਿਆਦਾ ਕੌੜੀ ਨਹੀਂ ਸੀ ਕਿ ਜਿਹਦੇ ਕਰਕੇ ਖਾਣ 'ਚ ਕੋਈ ਦਿੱਕਤ ਆਵੇ ਜਾਂ ਕੋਈ ਵੋਮਿਟ ਹੀ ਆਵੇ। ਨੋਰਮਲੀ ਦਵਾਈ ਲੈ ਕੇ ਤੇ ਮੈਂ ਆਪਣਾ ਸ਼ਾਪ 'ਤੇ ਵੀ ਟਾਈਮ ਸਪੈਂਡ ਕਰਨ ਲੱਗ ਪਿਆ ਤੇ ਬੈਠਣ ਉੱਠਣ ਦੇ ਵਿੱਚ ਜਿਹੜੀ ਕੋਈ ਦਿੱਕਤ ਆਉਂਦੀ ਸੀ ਮੇਰੀ, ਉਹ ਦਿੱਕਤ ਹਟ ਗਈ ਦੋਸਤੋ। ਸੋ ਜਦੋਂ ਉਹਨਾਂ ਦੀ ਦਵਾਈ ਦਾ ਕੋਰਸ ਇੱਕ ਸਾਲ ਬਾਅਦ ਖਤਮ ਹੋਇਆ ਤਾਂ ਮੈਂ ਇੱਕਦਮ ਤੰਦਰੁਸਤ ਡਾਕਟਰ ਸਾਹਿਬ ਦੀ ਕਿਰਪਾ ਦੇ ਨਾਲ ਹੋ ਗਿਆ। ਸੋ ਅੱਜ ਮੈਂ ਉਹਨਾਂ ਦਾ ਧੰਨਵਾਦ ਕਰਨ ਆਇਆ ਹਾਂ ਉਹਨਾਂ ਦੇ ਹਸਪੀਟਲ ਦੇ ਵਿੱਚ ਕਿ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਜਿਹੜਾ।